ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪਣੀ ਵੀਡੀਓ 'ਚ। ਅਨਹੀਅਰਡ ਥਿੰਗਸ ਪੇਜ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ ਤੇ ਕਮੈਂਟ ਜ਼ਰੂਰ ਕਰਿਆ ਕਰੋ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ WhatsApp ਤੇ ਕਈ ਵਾਰ ਆਪ- ਆਪਾਂ ਕਿਸੇ ਤੋਂ ਫੋਟੋ ਖਿਚਵਾ ਲੈਂਦੇ ਆ, ਆਪਾਂ ਕਹਿ ਦਿੰਦੇ ਆ ਅਗਲੇ ਨੂੰ ਵੀ ਯਾਰ ਬਾਈ ਮੈਨੂੰ ਡਾਕੂਮੈਂਟ ਕਰਕੇ ਭੇਜੀ ਯਾਰ, ਹਨਾ। ਅਗਲਾ ਹਫਤਾ ਲੰਘਾਉਂਦਾ, ਦਸ ਦਿਨ ਲੰਘਾਉਂਦਾ, ਫੋਟੋ ਆਉਂਦੀ ਨਹੀਂ, ਉਹਦੇ ਨੂੰ ਜੀ ਅੱਕ ਜਾਂਦਾ ਆਪਣਾ, ਨਵੀਆਂ ਫੋਟੋਆਂ ਕਰੀਆਂ ਹੁੰਦੀਆਂ ਨੇ। ਜੇ ਆਪਾਂ ਅਗਲੇ ਨੂੰ ਐਂ ਕਹਿੰਦੇ ਵੀ ਬਾਈ ਭੇਜ ਦੇ ਬਸ, ਵੀ ਸਿੱਧੀ ਭੇਜ ਦੇ, ਕੋਈ ਗੱਲ ਨਹੀਂ, ਡਾਕੂਮੈਂਟ ਬਣਾਉਣ ਤੇ ਅਗਲਾ ਦਿੱਕਤ ਮੰਨ ਜਾਂਦਾ ਹੈ। ਹੁਣ ਤੁਸੀਂ WhatsApp ਤੇ ਆਪਣੇ ਤੇ ਜਿਹੋ ਜਿਹੀ ਫੋਟੋ ਖਿੱਚੋਗੇ ਓਨੀ H D quality 'ਚ ਸੈਂਡ ਹੋਊਗੀ ਫੋਟੋ, ਉਹਦੇ ਕੋਈ ਪਿਕਸਲ ਨਹੀਂ ਘਟਦੇ, ਕੋਈ ਪਿਕਸਲ ਪਾੜਦੇ ਨਹੀਂ, ਹੈ ਨਾ। H D quality 'ਚ ਸੈਂਡ ਹੋਊਗੀ ਫੋਟੋ। ਉਹਦੇ ਵਾਸਤੇ ਤੁਸੀਂ WhatsApp 'ਚ ਇੱਕ ਸੈਟਿੰਗ ਕਰਨੀ ਹੈ ਛੋਟੀ ਜੀ, ਤੇ ਆਹ ਵੀਡੀਓ ਦੇਖ ਕੇ ਤੁਸੀਂ ਸੈਟਿੰਗ ਕਰ ਲਿਓ, ਛੋਟੀ ਜਿਹੀ ਸੈਟਿੰਗ ਹੈ ਨਾ। ਸੋ ਉਦੋਂ ਪਹਿਲਾਂ ਬੇਨਤੀ ਹੈ, ਪੇਜ ਨੂੰ ਸਬਸਕ੍ਰਾਈਬ ਕਰ ਲਓ ਤੇ ਫੋਲੋ ਕਰ ਲਓ। ਇਹੋ ਜਿਹੀਆਂ ਬਹੁਤ ਸਾਰੀਆਂ ਵੀਡੀਓ ਆਪਾਂ ਰੋਜ਼ਾਨਾ ਪਾਉਂਦੇ ਹਾਂ ਤੁਹਾਡੇ ਲਈ ਇੱਕ ਵੀਡੀਓ ਤੇ। ਆਜੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਕਰਨਾ ਕੀ ਹੈ, ਤੁਸੀਂ ਸਭ ਤੋਂ ਪਹਿਲਾਂ ਤੁਸੀਂ ਆਪਣਾ WhatsApp ਜਿਹੜਾ ਉਹ ਅਪਡੇਟ ਕਰ ਲੈਣਾ। ਕਈ ਵਾਰ ਕਿਸੇ ਕੋਲੇ ਨਹੀਂ ਅਪਡੇਟ ਆਈ ਹੁੰਦੀ ਤਾਂ ਫਿਰ ਉਹ ਪ੍ਰੋਬਲਮ ਆ ਜਾਂਦੀ ਹੈ, ਅਗਲਾ ਕਮੈਂਟ ਕਰਦਾ, ਕਹਿੰਦਾ ਵੀ ਭਾਈ ਮੇਰੇ ਕੋਲ ਤਾਂ ਆਈ ਨਹੀਂ, ਤੂੰ ਗਲਤ ਦੱਸਦਾ, ਹਨਾ। ਸੋ ਆਜੋ ਵੀਡੀਓ ਸ਼ੁਰੂ ਕਰਦੇ ਹਾਂ। WhatsApp open ਕਰਨਾ, WhatsApp open three dots ਤੇ ਕਲਿੱਕ ਕਰਨਾ ਉੱਪਰ, ਫਿਰ ਜਾਣਾ settings। Settings 'ਚ ਜਾ ਕੇ ਤੁਸੀਂ ਜਦੋਂ ਇੱਥੇ ਸਟੋਰੇਜ ਐਂਡ ਡਾਟਾ the option ਹੁੰਦਾ, ਉਹ ਤੇ ਕਲਿੱਕ ਕਰਾਂਗੇ। ਉਹਤੇ ਕਲਿੱਕ ਕਰਕੇ ਤੁਹਾਨੂੰ ਸਾਹਮਣੇ ਲਿਖਿਆ ਦਿਸਿਆ ਦਿਸੂਗਾ ਮੀਡੀਆ ਅਪਲੋਡ ਕੁਆਲਿਟੀ, ਠੀਕ ਹੈ, ਇਹ ਤੇ ਕਲਿੱਕ ਕਰਨਾ। ਸਾਰਿਆਂ ਦੇ ਤੁਸੀਂ ਚੈੱਕ ਕਰ ਲਓ, ਚਾਹੇ ਹੁਣ ਕੱਢ ਕੇ ਆਪਦਾ WhatsApp, ਤੁਹਾਡੇ ਸਟੈਂਡਰਡ ਕੁਆਲਿਟੀ ਹੋਊਗੀ, ਠੀਕ ਹੈ, ਉਹਨੂੰ H D quality 'ਚ ਕਰ ਦੇਣਾ। ਹੁਣ ਇਹਨੂੰ ਕਰ ਦੇਣਾ ਸੇਵ। ਹੁਣ H D quality 'ਚ ਸਾਰੀਆਂ ਵੀਡੀਓਜ਼ ਫੋਟੋਜ਼ ਤੁਹਾਡੀਆਂ ਸੈਂਡ ਹੋਣਗੀਆਂ, ਜਿਹਨੂੰ ਵੀ ਤੁਸੀਂ ਕਰਨੀਆਂ ਨੇ ਜਾਂ ਜਿਹਤੋਂ ਵੀ ਤੁਸੀਂ ਭਿਜਵਾਉਣੀਆਂ ਨੇ, ਉਹਨੂੰ ਇਹ ਰੀਲ ਸ਼ੇਅਰ ਕਰ ਦਿਓ, ਆਪਣੀ ਵੀਡੀਓ ਸ਼ੇਅਰ ਕਰ ਦਿਓ ਤੇ ਉਹ ਉਹ ਵੀ ਸੈਟਿੰਗ ਕਰ ਲਏ ਭਰਾ ਆਪਣਾ, ਤੇ ਆਪਾਂ ਨੂੰ ਵੀਡੀਓ ਵੀਡੀਓ ਤੁਸੀਂ ਵੀ ਕਰੋ ਤੇ ਸਾਰੇ ਸੈਟਿੰਗ ਕਰੋ, ਕਰਕੇ ਦੇਖੋ ਤੁਹਾਡੇ ਸੈਟਿੰਗ ਇਹ ਔਨ ਨਹੀਂ ਹੋਣੀ ਸੌ ਪਰਸੈਂਟ, ਨੜਿਨਵੇਂ ਪਰਸੈਂਟ ਲੋਕਾਂ ਦੇ ਇਹੀ ਹੁੰਦੀ ਹੈ ਸਟੈਂਡਰਡ ਕੁਆਲਿਟੀ। H D quality ਕਰੋ, ਵਧੀਆ ਵੀਡੀਓ ਸੈਂਡ ਕਰੋ, ਵਧੀਆ ਭੇਜੋ। ਸੋ ਧੰਨਵਾਦ ਆਪਣੀ ਵੀਡੀਓ ਦੇਖਣ ਲਈ, ਬਹੁਤ ਬਹੁਤ ਸਾਰਿਆਂ ਦਾ ਸ਼ੁਕਰੀਆ।